ਨਾਲੇ ਜਿਹੜੇ ਬਾਹਰ ਸੌਦੇ ਤੂੰ ਕਰਵਾਉਣਾ ਤੇ ਵਾਰੋ-ਵਾਰ ਕਮਿਸ਼ਨਾਂ ਖਾ ਜਾਣਾ, ਕੀ ਮੈਨੂੰ ਕੁਛ ਨਹੀਂ ਪਤਾ ਲੱਗਦਾ? ਕੀ ਗੱਲ, ਤੂੰ ਭਾਬੀ ਨੂੰ ਜਾਰਦਾ?
ਸਤਿ ਸ਼੍ਰੀ ਅਕਾਲ ਭਾਬੀ ਜੀ, ਕਿਵੇਂ ਠੀਕ ਹੋ? ਸੁਬਰਨੇ ਗੁੱਸਾ ਨਾ ਕਰੀ, ਭਾਬੀ ਤੇਰੇ ਨਾਲੋਂ ਲੱਖ ਗੁਣਾ ਸੋਹਣੀ ਆ।
ਪਰ ਨਾ ਇਹ ਮੈਡਮ ਹੁਣ ਪੇਕਿਆਂ ਤੋਂ ਨਾ ਬੂਸਟ ਅਪ ਹੋ ਕੇ ਆਈ ਹੈ। ਤੁਸੀਂ ਕੱਲ੍ਹ ਦਾ ਸਾਰਾ ਕੁਝ ਭੁੱਲ ਗਏ ਜੇ? ਜੇ ਇਹੀ ਸਭ ਕੁਝ ਇਹਨੇ ਰੂਪਾਲੀ ਨਾਲ ਕੀਤਾ ਫੇਰ, ਜਿੱਦਾਂ ਥੱਪੜ ਮਾਰਨਾ ਆ, ਬਾਂਹ ਮਰੋੜਨੀ, ਫੇਰ?
ਹਾਂਜੀ ਮਨਪ੍ਰੀਤ ਜੀ, ਕੀ ਹਾਲ ਆ?
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਮਨਪ੍ਰੀਤ, ਬਾਕੀ ਗੱਲਾਂ ਛੱਡ, ਚਾਹ ਪੀਏਗਾ, ਕੌਫੀ ਪੀਏਗਾ ਕਿ ਠੰਡਾ ਮੰਗਾਵਾਂ ਤੇਰੇ ਵਾਸਤੇ?
ਸਰਪੰਚ ਸਾਹਿਬ, ਚਾਹ ਪਾਣੀ ਠੰਡਾ ਕੁਛ ਵੀ ਨਹੀਂ। ਮੇਰੇ ਘਰ ਦਾ ਮਸਲਾ ਜਿੰਨਾ ਮੇਰੇ ਕੋਲ ਸਾਂਭਿਆ ਗਿਆ ਮੈਂ ਸਾਂਭ ਚੁੱਕਾ। ਇਹ ਕਲੇਸ਼ ਕਿੰਨੇ ਮਹੀਨੇ ਹੋ ਗਏ ਚੱਲਦੇ ਨੂੰ, ਪਰ ਮੈਂ ਫਿਰ ਵੀ ਮੈਂ ਕਿਹਾ ਕੀ ਤੁਹਾਡੇ ਨਾਲ ਗੱਲ ਕਰਨੀ ਹੈਗੀ ਆ, ਪਰ ਹੁਣ ਤੁਹਾਡੀ ਲੋੜ ਪੈ ਹੀ ਗਈ ਮੈਨੂੰ।
ਯਾਰ ਮਨਪ੍ਰੀਤ, ਤੂੰ ਹੁਕਮ ਲਾ, ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ, ਆਪਾਂ ਤੇਰੇ ਨਾਲ ਆ, ਆਪਾਂ ਤੇਰੇ ਤੋਂ ਬਾਹਰ ਥੋੜੀ ਆ।
ਸਰਪੰਚ ਸਾਹਿਬ, ਤੁਹਾਨੂੰ ਪਤਾ ਮੇਰੇ ਭਰਾ ਦਾ, ਸਵਰਨੇ ਦਾ, ਉਹ ਵਿਆਹ ਵੀ ਹੋਇਆ, ਦੋ ਉਹਦੇ ਘਰੇ ਧੀਆਂ ਵੀ ਹੈਗੀਆਂ, ਉਹ ਫਿਰ ਵੀ ਬਾਹਰ ਮੂੰਹ ਮਾਰਦਾ ਪਿਆ।
ਉਹ ਯਾਰ ਉਹ ਸੁਧਰਿਆ ਨਹੀਂ ਹਾਲੇ ਤੱਕ। ਆ ਜਿਹਦੇ ਨਾਲ ਹੁਣ ਵਿਆਹ ਕਰਾਇਆ ਸੀਗਾ, ਉਹ ਵੀ ਤਾਂ ਕਿਸੇ ਦੀ ਕੱਢ ਕੇ ਲਿਆਇਆ ਸੀ।
ਸਰਪੰਚ ਸਾਹਿਬ, ਜਿਹੜੀ ਕੱਢ ਕੇ ਲਿਆਇਆ ਸੀ ਨਾ, ਨਾ ਉਹਦੀ ਇੱਜ਼ਤ ਕਰਦਾ ਪਿਆ, ਨਾ ਉਹਦੀ ਕੁੜੀਆਂ ਦੀ ਇੱਜ਼ਤ ਕਰਦਾ ਪਿਆ।
ਤੂੰ ਮੇਰੇ ਲਾਇਕ ਸੇਵਾ ਦੱਸ ਵੀ ਮੈਂ ਤੇਰੇ ਹੱਥ ਕੀ ਕਰ ਸਕਦਾ।
ਸਰਪੰਚ ਸਾਹਿਬ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਪਰਿਵਾਰ ਨਾਲ ਤੇ ਧੀਆਂ ਨਾਲ ਰਲ ਕੇ ਰਵੇ, ਜੇ ਨਹੀਂ ਰਹਿ ਸਕਦਾ ਤੇ ਉਹ ਜਿਹੜਾ ਕੁੜੀਆਂ ਦਾ ਹੱਕ ਬਣਦਾ ਉਹ ਦਵੇ ਉਹਨੂੰ।
ਗੱਲ ਤਾਂ ਤੇਰੀ ਸਿਆਣੀ ਆ, ਪਰ ਜੇ ਤੂੰ ਆਪਦੇ ਪਰਿਵਾਰ ਦੇ ਖਿਲਾਫ ਜਾਏਗਾ ਤਾਂ ਫਿਰ ਤੇਰਾ ਘਰ ਖਰਾਬ ਹੋਣਾ।
ਮੇਰਾ ਕਿਹੜਾ ਘਰ ਸਹੀ ਚੱਲਦਾ ਪਿਆ, ਬਸ ਮੈਂ ਆਪਣੀ ਭਤੀਜਿਆਂ ਨੂੰ ਰੁਲਦਿਆਂ ਨਹੀਂ ਵੇਖ ਸਕਦਾ।
ਸ਼ਾਬਾਸ਼ ਆ ਮਨਪ੍ਰੀਤ ਤੇਰੇ, ਹੁਣ ਭਰਾ ਭਰਾ ਦੇ ਖਿਲਾਫ ਜਾਊਗਾ।
ਸਰਪੰਚ ਸਾਹਿਬ, ਪਿਓ ਸਾਡਾ ਇੱਕੋ ਗੱਲ ਸਮਝਾ ਕੇ ਗਿਆ ਸੀਗਾ, ਚੰਗੇ ਨਾਲ ਚੰਗੇ ਰਹੋ, ਮਾੜੇ ਨਾਲ ਮਾੜੇ ਰਹੋ। ਆਪਦੇ ਸਕੇ ਦੀ ਵੀ ਨਾ ਗਲਤੀ ਹੋਵੇ ਨਾ ਤੇ ਉਹਦੇ ਵੀ ਖਿਲਾਫ ਚੱਲ ਜਾਈਏ, ਕਿਉਂਕਿ ਸਰਪੰਚ ਸਾਹਿਬ ਆਪਾਂ ਨੂੰ ਕੋਈ ਹੱਕ ਨਹੀਂ ਬਗਾਨੀ ਦੀ ਜ਼ਿੰਦਗੀ ਖਰਾਬ ਕਰਨ ਦਾ। ਸਰਪੰਚ ਸਾਹਿਬ, ਮੈਨੂੰ ਦੋਨੇ ਕੁੜੀਆਂ ਦਾ ਨਾ ਮੋਹ ਆ ਜਾਂਦਾ, ਪਿਓ ਵਾਸਤੇ ਕਿੱਦਾਂ ਤਰਸਦੀਆਂ ਹੋਣਗੀਆਂ।
ਤੂੰ ਦੱਸ ਮਨਪ੍ਰੀਤ, ਪਿਆਰ ਨਾਲ ਸਮਝਾਈਏ ਕਿ ਫਿਰ ਦੂਜਾ ਤਰੀਕਾ ਵਰਤੀਏ?
ਗੱਲ ਹੈਗੀ ਇੱਦਾਂ, ਬੰਦਾ ਇੱਕ ਨਹੀਂ ਹੈਗਾ, ਤਿੰਨ ਜਾਣੇ ਆ। ਮੈਂ ਕਹਿੰਦਾ ਪਹਿਲਾਂ ਪਿਆਰ ਨਾਲ ਨਾ ਸਮਝਾ ਦਈਏ।
ਤਿੰਨ ਆ, ਦੋ ਕਿਹੜੇ ਆ ਗਏ ਹੋਰ?
ਇੱਕ ਮੇਰੀ ਮਾਂ ਤੇ ਇੱਕ ਮੇਰਾ ਭਰਾ ਤੇ ਇੱਕ ਮੇਰੀ ਜਨਾਨੀ।
ਤੇਰੀ ਘਰ ਦੀ ਵੀ ਤੇਰੇ ਖਿਲਾਫ ਚੱਲੀ ਜਾਂਦੀ ਆ, ਆਹ ਕਹਾਣੀ ਨਹੀਂ ਸਮਝ ਆਈ ਮੈਨੂੰ।
ਇਸ ਦੁਨੀਆ ਦੇ ਰਿਸ਼ਤੇ ਨਾ ਸਿਰਫ ਨਾਮ ਦੇ ਨੇ ਤੇ ਚੱਲਦਾ ਪੈਸਾ ਹੀ ਆ।
ਮਤਲਬ ਰਲਾ ਮਿਲਾ ਕੇ ਘਰ ਤੇਰਾ ਖਿੰਡਿਆ ਪਿਆ ਵਾ, ਇਕੱਠਾ ਹੀ ਕਰਨਾ।
ਮੇਰਾ ਘਰ ਇਕੱਠਾ ਹੋਵੇ ਜਾਂ ਨਾ ਹੋਵੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬਗਾਨੀ ਜਿਹੜੀ ਕੁੜੀ ਹੈਗੀ ਹੈ ਨਾ ਤੇ ਦੋ ਧੀਆਂ ਹੈਗੀਆਂ, ਮੈਂ ਬਣਦਾ ਹੱਕ ਉਹਨੂੰ ਦਿਵਾਉਣਾ।
ਦੇ ਯਾਰ ਸਵਰਨੇ ਦਾ ਨੰਬਰ, ਲਾਵਾਂ ਉਹਨੂੰ ਫੋਨ ਮੈਂ।
ਉਹਨੇ ਨਹੀਂ ਫੋਨ ਚੱਕਣਾ, ਉਹ ਤਾਂ ਅੱਜ ਕੱਲ੍ਹ ਪਹਾੜਾਂ 'ਤੇ ਰਹਿੰਦਾ ਸਾਰੀ ਦਿਹਾੜੀ ਉਹ।
ਆਪ ਦੀ ਘਰੇ ਜਨਾਨੀ ਛੱਡ ਕੇ ਨਾ ਤੇ ਬਗਾਨੀ ਨਾ ਪਹਾੜਾਂ ਦੇ ਘੁੰਮਣ ਗਿਆ ਹੋਇਆ ਵਾ ਤੇ ਨਾਲੇ ਐਸ਼ ਕਰਦਾ ਫਿਰਦਾ।
ਬੜਾ ਯਾਰ ਗੰਦਾ ਬੰਦਾ ਯਾਰ, ਉਹਦੀਆਂ ਦੋ ਧੀਆਂ, ਉਹਨੂੰ ਫਿਰ ਵੀ ਨਹੀਂ ਸ਼ਰਮ ਆਉਂਦੀ।
ਸਰਪੰਚ ਸਾਹਿਬ, ਇੱਕ ਕਹਾਵਤ ਨਹੀਂ ਸੁਣੀ ਵੀ ਸ਼ਰਮਾ ਦੀ ਡੁੱਲ ਗਈ ਦਾਲ ਤੇ ਅਸੀਂ ਡੁੱਲ ਡੁੱਲ ਖਾਂਦੇ ਆ? ਉਹ ਹਿਸਾਬ ਆ ਮੇਰੇ ਘਰਦਿਆਂ ਦਾ।
ਚੱਲ ਮਨਪ੍ਰੀਤ, ਅੱਜ ਮੇਰੀ ਹੈਗੀ ਮੀਟਿੰਗ ਤੇ ਕੱਲ ਦੋ ਮੀਟਿੰਗਾਂ, ਦੋ ਕੁ ਦਿਨ ਮੈਂ ਬਿਜੀ ਆ, ਪਰਸੋਂ ਮਾਰਦਾ ਮੈਂ ਗੇੜਾ, ਪਰਸੋਂ ਮਿਲਦਾ ਤੈਨੂੰ ਆ ਕੇ।
ਸਰਪੰਚ ਸਾਹਿਬ, ਪਰਸੋਂ ਤੱਕ ਆ ਜਾਇਓ, ਸਬਰ ਦੇ ਬੰਨ ਟੁੱਟ ਚੁੱਕੇ ਹੋਏ ਆ।
ਉਹ ਮੈਨੂੰ ਪਤਾ ਤੇਰੇ ਗੁੱਸੇ ਦਾ, ਬਸ ਗੁੱਸੇ 'ਚ ਆਪਣਾ ਭਰਾ ਨਾ ਛੇਲਦੀ। ਕੋਈ ਨਹੀਂ, ਮਾਰਦਾ ਮੈਂ ਪਰਸੋਂ ਗੇੜਾ।
ਛੇਲ ਛਲਾਈਆ ਤਾਂ ਬਹੁਤ ਹੋ ਚੁੱਕਾ ਸਰਪੰਚ ਸਾਹਿਬ, ਹੁਣ ਤੋੜ ਤੜਾਈਆ ਹੋਊਗਾ।
ਹੂੰ ਉਹ ਹਾਂਜੀ ਹਾਂਜੀ ਭਾਅ ਜੀ, ਮੈਨੂੰ ਪਤਾ ਤੁਹਾਡੀ ਰਜਿਸਟਰੀ ਆਈ ਹੋਈ ਆ, ਆਪਣੇ ਆਫਿਸ ਪਈ ਆ। ਪਵਨ ਗਿਆ ਹੋਇਆ ਆਪਣੇ ਸਹੁਰਿਆਂ ਵੱਲ, ਉਹ ਆਉਂਦਾ ਅਤੇ ਫਿਰ ਮੈਂ ਉਹਦੇ ਹੱਥ ਪਹੁੰਚਾ ਦਿੰਦਾ। ਠੀਕ ਹੈ ਜੀ। ਦੀਪੀ, ਰੋਟੀ ਬਣਾ ਦੇ, ਜਲਦੀ ਜਲਦੀ ਜਾਵਾਂ ਮੈਂ। ਹਾਂਜੀ ਭਾਅ ਜੀ। ਨਹੀਂ ਨਹੀਂ ਯਾਰ ਭਾਅ ਜੀ, ਇਹ ਕੰਮ ਤਾਂ ਤੁਹਾਡਾ ਪਵਨ ਹੀ ਕਰ ਸਕਦਾ, ਮੇਰੇ ਤੋਂ ਨਹੀਂ ਹੋਣਾ। ਉਹ ਯਾਰ ਸਹੁਰਿਆਂ ਵੱਲ ਗਿਆ ਹੋਇਆ, ਉਹ ਆਉਂਦਾ ਫਿਰ ਇਹ ਨਾ ਤੁਹਾਡਾ ਕੰਮ ਕਰਾ ਦਿੰਦਾ ਮੈਂ। ਕੋਈ ਗੱਲ ਠੀਕ ਹੈ ਜੀ।
ਕੀ ਗੱਲ, ਸਾਰਿਆਂ ਨੂੰ ਪਵਨ ਤੱਕ ਹੀ ਕੰਮ ਆ, ਤੁਹਾਡੇ ਨਾਲ ਕੋਈ ਕੰਮ ਨਹੀਂ?
ਸਮਝਿਆ ਨਹੀਂ ਮੈਂ, ਕਿੱਦਾਂ?
ਆ ਬੈਠੇ ਬੈਠੇ ਨਾ ਤੁਹਾਨੂੰ ਦੋ ਫੋਨ ਆ ਗਏ ਨੇ ਤੇ ਹੌਲੀ ਹੌਲੀ ਤੀਜਾ ਵੀ ਆ ਜਾਊਗਾ। ਕੀ ਗੱਲ, ਸਾਰਿਆਂ ਨੂੰ ਪਵਨ ਨਾਲ ਹੀ ਕੰਮ ਆ, ਤੁਹਾਨੂੰ ਕੋਈ ਨਹੀਂ ਜਾਣਦਾ?
ਉਹ ਮਾਰਕੀਟ ਦੇ ਸਾਰੇ ਕੰਮ ਪਵਨ ਹੀ ਸਾਂਭਦਾ। ਉਹ ਮੈਂ ਤਾਂ ਆਫਿਸ 'ਚ ਬਹਿਣਾ ਹੁੰਦਾ, ਜਾਂ ਗਾਹਕ ਨੂੰ ਇਹਨਾਂ ਪਲਾਟ ਪਲੂਟ ਦਿਖਾਤਾ ਜਾਂ ਪੇਮੈਂਟਾਂ ਦਾ, ਹੋਰ ਕੀ ਹੈ।
ਕੱਲ੍ਹ ਦਾ ਉਹ ਆਪਦੇ ਸਹੁਰੇ ਫੰਕਸ਼ਨ ਤੇ ਗਿਆ, ਕਹਿੰਦਾ ਸੀਗਾ ਰਾਤ ਨੂੰ ਮੈਂ ਦੋ ਢਾਈ ਵਜੇ ਤੱਕ ਆ ਜਾਊਂਗਾ, ਪਰ ਆਹ ਦੇਖ ਲਓ ਅਗਲੇ ਦਿਨ ਦੇ ਸਾਢੇ ਤਿੰਨ ਹੋ ਗਏ ਨੇ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ ਕੰਮ ਦੀ।
ਆ ਮੈਨੂੰ ਤਾਂ ਦੋ ਕੁ ਫੋਨ ਆਏ ਆ ਨਾ, ਉਹਦਾ ਫੋਨ ਵੱਜ ਵੱਜ ਕਮਲਾ ਹੋ ਗਿਆ ਹੋਣਾ। ਇਹ ਤਾਂ ਮੈਨੂੰ ਤਾਂ ਫੋਨ ਆਏ ਆ ਜੇ ਉਹਨੇ ਨਹੀਂ ਚੱਕੇ ਹੋਣੇ।
ਇਹਦਾ ਮਤਲਬ ਕਿ ਉਹ ਸਾਰੀਆਂ ਪਾਰਟੀਆਂ ਪੁਲਟੀਆਂ ਖੁਦ ਹੀ ਸੰਭਾਲਦਾ, ਤੁਹਾਡੇ ਹੱਥ ਤਾਂ ਕੁਛ ਨਹੀਂ ਨਾ, ਤੁਸੀਂ ਤਾਂ ਬਸ ਇਕੱਲੀ ਬਾਹੂੰ ਵਾਲੀ ਫੀਲਿੰਗ ਹੀ ਲੈਣ ਜੋਗਰੇ ਹੋ।
ਰੋਟੀ ਬਣੀ ਆ, ਸਬਜ਼ੀ ਬਣੀ ਆ ਤੇ ਪਾ ਕੇ ਦੇ, ਨਹੀਂ ਤਾਂ ਦੱਸ ਮੈਂ ਬਾਹਰੋਂ ਜਾ ਕੇ ਨਿਊਟਰੀ ਕੁਲਚਾ ਖਾ ਲਾਂਗਾ। ਐਵੇਂ ਸਿਰ ਨਾ ਖਪਾ ਮੇਰਾ।
ਆਹੋ ਫਿਰ ਸੱਚੀਆਂ ਗੱਲਾਂ ਤੇ ਨਾ ਤੁਹਾਨੂੰ ਬਹੁਤ ਗੁੱਸਾ ਆਉਣ ਲੱਗ ਜਾਂਦਾ। ਮੰਮੀ ਨੂੰ ਕੁਛ ਕਹਿ ਦਈਏ ਉਹਨਾਂ ਦਾ ਵੀ ਪਾਰਾ ਹਾਈ ਰਹਿੰਦਾ, ਆ ਛੋਟੇ ਨੂੰ ਕਹਿ ਦਈਏ ਉਹ ਵੀ ਸਿਰ ਤੇ ਚੜ ਚੜ ਕੇ ਆਉਂਦਾ। ਤੁਹਾਨੂੰ ਸਾਰੇ ਪਰਿਵਾਰ ਨੂੰ ਗੁੱਸਾ ਬਹੁਤ ਆਉਂਦਾ।
ਜੇ ਤੈਨੂੰ ਪਤਾ ਹੈ ਸਾਡੇ ਪਰਿਵਾਰ ਨੂੰ ਗੁੱਸਾ ਆਉਂਦਾ ਤੇ ਤੂੰ ਕਿਉਂ ਅੱਗ ਲਾਉਣ ਵਾਲੀਆਂ ਗੱਲਾਂ ਕਰਦੀ ਹੁੰਦੀ ਹੈ? ਤੇ ਨਾ ਛੇੜਿਆ ਕਰ।
ਪਹਿਲਾਂ ਤੂੰ ਜ਼ੋਰ ਲਾਇਆ ਹੋਇਆ ਸੀ ਵੀ ਦੋਨੋਂ ਭਰਾ ਅੱਡ ਹੋ ਜਾਣ, ਹੁਣ ਤੂੰ ਜ਼ੋਰ ਲਾਇਆ ਹੋਇਆ ਵੀ ਮਾਂ ਤੇ ਪੁੱਤ ਇਹ ਵੀ ਅੱਡ ਹੋ ਜਾਣ। ਕੀ ਗੱਲ, ਅਸੀਂ ਤੇਰਾ ਵਿਗਾੜਿਆ ਕੀ ਹੈ?
ਮੇਰੀ ਸੁਣੋ ਜੀ ਗੱਲ, ਮੈਂ ਤੁਹਾਨੂੰ ਵੱਖਰਾ ਸਮਝਾਵਾਂ ਤੇ ਉਹਨੂੰ ਵੱਖਰਾ ਸਮਝਾਵਾਂ, ਇੰਨਾ ਮੇਰੇ ਕੋਲ ਟਾਈਮ ਹੈ ਨਹੀਂਗਾ। ਮੈਂ ਤਾਂ ਇਹ ਕਹਿਨੀ ਆ ਕਿ ਤੁਸੀਂ ਆਪਣੇ ਖਰਚੇ ਨਾ ਵੱਖਰੇ ਕਰ ਲਓ। ਆਏ ਨਾ ਤੁਸੀਂ ਘੂਰੀਆਂ ਨਾ ਵੱਟੋ। ਜੇ ਆਪਾਂ ਟਾਈਮ ਸਿਰ ਨਾਲ ਨਾ ਦੋਨੇ ਭਾਈ ਤੁਸੀਂ ਰਜਾਮੰਦੀ ਨਾਲ ਵੱਖਰੇ ਹੋ ਜਾਓਗੇ ਤਾਂ ਅੱਗੇ ਜਾ ਕੇ ਔਖੇ ਨਹੀਂ ਹੋਵਾਂਗੇ।
ਹੂੰ ਮੈਂ ਆਪਣੇ ਭਰਾ ਤੋਂ ਨਾ ਅੱਡ ਹੋ ਸਕਦਾ ਨਾ ਰਹਿ ਸਕਦਾ ਉਹਦੇ ਬਗੈਰ, ਪਰ ਤੂੰ ਸਾਡੇ ਦੋਨਾਂ ਭਰਾਵਾਂ ਨੂੰ ਵੱਖ ਕਰਕੇ ਕਿਉਂ ਖੁਸ਼ ਆ? ਨਹੀਂ, ਜੋ ਤੈਨੂੰ ਚਾਹੀਦਾ ਉਹ ਤੈਨੂੰ ਮਿਲਦਾ, ਜੋ ਅੰਸ਼ੂ ਨੂੰ ਚਾਹੀਦਾ ਉਹ ਉਹਨੂੰ ਮਿਲਦਾ। ਉਹ ਦੋਨੇ ਜੀ ਆਪਦੀਆਂ ਇੱਛਾਵਾਂ ਮਾਰ ਲੈਂਦੇ ਨੇ, ਪਰ ਮੈਂ ਤੁਹਾਡੀਆਂ ਇੱਛਾਵਾਂ ਨਹੀਂ ਮਰਨ ਦਿੰਦਾ।
ਵੇ ਮੇਰੇ ਭੋਲਿਆ ਪੰਛੀ ਆ, ਜੇ ਹੁਣ ਮੈਂ ਕੁਝ ਬੋਲੂੰਗੀ ਨਾ ਤਾਂ ਤੁਹਾਨੂੰ ਗੁੱਸਾ ਆਉਣਾਗਾ। ਉਹ ਤੈਨੂੰ ਨਾ ਕੁੰਡੀਆਂ ਤੇ ਕੁੰਡੀਆਂ ਲਾਈ ਜਾਂਦਾ, ਪਰ ਤੈਨੂੰ ਕੁਝ ਨਹੀਂ ਪਤਾ ਲੱਗਦਾ ਪਿਆ। ਤੁਸੀਂ ਭਰਾ ਦੇ ਪਿਆਰ 'ਚ ਇੰਨੇ ਅੰਨੇ ਹੋਏ ਪਏ ਹੋ ਨਾ ਕਿ ਉਹ ਅੰਦਰੋਂ ਅੰਦਰੀ ਤੁਹਾਨੂੰ ਖਾਈ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਸੌਦੇ ਤੁਸੀਂ ਕਰਾਉਂਦੇ ਹੋ ਉਹ ਵਾਲੀ ਪੇਮੈਂਟ ਤਾਂ ਤੁਹਾਡੇ ਤੱਕ ਪਹੁੰਚਦੀ ਆ, ਪਰ ਜਿਹੜੇ ਉਹ ਬਾਹਰੋਂ ਬਾਹਰ ਸੌਦੇ ਕਰਾਉਂਦਾ ਉਹਨਾਂ ਦਾ ਤੁਹਾਨੂੰ ਕੁਝ ਪਤਾ ਲੱਗਦਾ?
ਦੀਪੀ, ਹਵਾ 'ਚ ਤੀਰ ਨਹੀਂ ਚਲਾਈਦੇ ਹੁੰਦੇ। ਤੈਨੂੰ ਕੀ ਲੱਗਦਾ ਤੇਰੀਆਂ ਇਹ ਗੱਲਾਂ ਕਰਕੇ ਮੈਂ ਪਵਨ ਤੇ ਸ਼ੱਕ ਕਰਾਂਗਾ? ਕਦੇ ਵੀ ਨਹੀਂ।
ਅੱਛਾ, ਸੰਧੂਆਂ ਦੀ ਦੁਕਾਨ ਦਾ ਸੌਦਾ ਹੋਣਾ ਸੀ, ਉਹ ਹੋ ਗਿਆ ਕਿ ਨਹੀਂ?
ਉਹ ਨਹੀਂ, ਹਜੇ ਨਹੀਂ ਹੋਇਆ। ਉਹਨਾਂ ਦੀ ਨਾ ਡਿਮਾਂਡ ਵੱਧ ਆ, ਗਾਹਕ ਇੰਨੇ ਪੈਸੇ ਭਰਦਾ ਨਹੀਂ।
ਤਾਂ ਹੀ ਤਾਂ ਕਹਿ ਰਹੀ ਹਾਂ ਮੈਂ ਭੋਲੇ ਪੰਛੀ ਆ ਕਿ ਜੇ ਦੁਨੀਆਦਾਰੀ 'ਚ ਰਹਿ ਰਿਹਾ ਨਾ ਤਾਂ ਦੁਨੀਆ ਦੀ ਨੌਲੇਜ ਰੱਖ। ਉਹ ਦੁਕਾਨ ਦਾ ਸੌਦਾ ਹੋ ਗਿਆ ਤੇ ਸੌਦਾ ਵੀ ਤੇਰੇ ਭਰਾ ਨੇ ਕਰਾਇਆ। ਉਹ ਇੱਕ ਗੱਲ ਸੁਣ ਕੇ ਖੜੇ ਹੋ ਗਏ ਹੋ, ਬੈਠੋ, ਹਲੇ ਤਾਂ ਮੈਂ ਹੋਰ ਵੀ ਤੁਹਾਨੂੰ ਬਹੁਤ ਕੁਝ ਦੱਸਣਾ। ਤੇ ਨਾਲੇ ਉਹ ਦੁਕਾਨ ਦਾ ਸੌਦਾ ਤਾਂ ਹੋ ਗਿਆ, ਕਮਿਸ਼ਨ ਵੀ ਪਵਨ ਨੇ ਲੈ ਲਈ, ਤੁਹਾਨੂੰ ਕਿਉਂ ਨਹੀਂ ਦੱਸਿਆ?
ਉਹ ਨਹੀਂ, ਉਹਦਾ ਸੌਦਾ ਨਹੀਂ ਹੋਇਆ, ਤੈਨੂੰ ਭੁਲੇਖਾ ਲੱਗਿਆ। ਜੇ ਉਹਦਾ ਸੌਦਾ ਲੱਗਿਆ ਹੁੰਦਾ ਪਵਨ ਨੇ ਕਮਿਸ਼ਨ ਲਿਆ ਕੇ ਮੈਨੂੰ ਦੇਣੀ ਸੀ।
ਉਹ ਤੁਹਾਡਾ ਲਾਡਲਾ ਤਾਂ ਨਾ ਸਹੁਰਿਆਂ 'ਚ ਬਹੁਤ ਬਿਜ਼ੀ ਆ, ਉਹਨੂੰ ਫੋਨ ਲਾਉਂਗੀ ਤਾਂ ਐਵੇਂ ਟੈਨਸ਼ਨ ਲੈ ਜਾਊਗਾ। ਤੁਸੀਂ ਐਦਾਂ ਕਰੋ, ਸੰਧੂ ਦੇ ਮੁੰਡੇ ਨੂੰ ਹੀ ਫੋਨ ਲਾ ਕੇ ਪੁੱਛ ਲਓ ਕਿ ਸੌਦਾ ਹੋਇਆ ਕਿ ਨਹੀਂ। ਉਹ ਨਹੀਂ ਨਹੀਂ, ਫੋਨ ਸਪੀਕਰ ਤੇ ਲਾਓ।
ਹੈਲੋ, ਹਾਂਜੀ ਵੀਰ, ਕੀ ਹਾਲ ਆ? ਯਾਰ ਤੁਹਾਡੀ ਦੁਕਾਨ ਦਾ ਸੌਦਾ ਹੋ ਗਿਆ ਕਿ ਨਹੀਂ? ਮੇਰੇ ਕੋਲ ਗਾਹਕ ਸੀਗਾ, ਮੈਂ ਕਿਹਾ ਲਾ ਦਈਏ।
ਨਾ ਨਾ ਵੀਰੇ, ਉਹਦਾ ਤਾਂ ਸੌਦਾ ਕਦੋਂ ਦਾ ਹੋ ਗਿਆ। ਸੌਦਾ ਵੀ ਪਵਨ ਨੇ ਕਰਾਇਆ ਸੀ ਤੇ ਕਮਿਸ਼ਨ ਵੀ ਲੈ ਗਿਆ ਤੇ ਪਾਰਟੀ ਵੱਲੋਂ ਆਪਣੀ ਪੇਮੈਂਟ ਵੀ ਸਾਰੀ ਆ ਗਈ। ਉਹਦੀ ਤਾਂ ਅਜੇ ਸ਼ਾਇਦ ਰਜਿਸਟਰੀ ਆ।
ਅੱਛਾ ਜੀ, ਚਲੋ ਠੀਕ ਆ, ਕੋਈ ਗੱਲ ਨਹੀਂ।
ਉਹ ਕਿੱਦਾਂ ਭੋਲਿਆ ਪੰਛੀਆ, ਸੁੰਨ ਜਿਹੀ ਹੋ ਗਿਆ, ਲੱਗਿਆ ਕੁਛ ਦੁਨੀਆਦਾਰੀ ਦਾ ਪਤਾ ਕਿ ਨਹੀਂ?
ਉਹ ਨਹੀਂ, ਉਹ ਮੈਨੂੰ ਲੱਗਦਾ ਕੰਮਕਾਰ ਜ਼ਿਆਦਾ ਹੋਣ ਕਰਕੇ ਪਵਨ ਭੁੱਲ ਗਿਆ ਹੋਣਾ।
ਚਲੋ ਠੀਕ ਆ, ਮੰਨ ਗਿਆ ਭੁੱਲ ਗਿਆ ਹੋਣਾ, ਪਰ ਜਿਹੜੀ ਕਮਿਸ਼ਨ ਆ ਤੀਹ ਚਾਲੀ ਹਜ਼ਾਰ ਤਾਂ ਹੋਣੀ, ਉਹ ਉਹ ਨੋਟਾਂ ਦੀ ਥਈ ਤਾਂ ਦੀਂਦੀ ਹੋਣੀ, ਉਹ ਤਾਂ ਦੇ ਸਕਦਾ ਸੀ। ਕਿ ਨੋਟਾਂ ਦੀ ਥਈ ਦੇਖ ਕੇ ਨੀਤ ਫਿੱਟ ਗਈ ਪਵਨ ਦੀ?
ਉਹ ਨਹੀਂ, ਦੇਖ ਮੇਰੀਆਂ ਪੇਮੈਂਟਾਂ ਦੋ ਦੋ ਢਾਈ ਢਾਈ ਲੱਖ ਜਾਂ ਤਿੰਨ ਲੱਖ ਰੁਪਈਆ ਉਹ ਤੈਨੂੰ ਆ ਕੇ ਦੇ ਕੇ ਜਾਂਦਾ ਤੇ ਤੂੰ ਗਿਣਦੀ ਐ, ਕਦੀ ਪੰਜ ਸੌ ਰੁਪਈਆ ਵੀ ਘਟਿਆ? ਉਹ ਮੇਰੇ ਭਰਾ ਦੀ ਨੀਤ ਨਹੀਂ ਫਿੱਟ ਸਕਦੀ ਕਦੀ ਵੀ।
ਉਹ ਕੋਈ ਗੱਲ ਨਹੀਂ, ਇੱਕ ਦੋ ਸੌਦੇ ਹੋਰ ਨੇ ਜਿਨ੍ਹਾਂ ਨੂੰ ਲਵਾ ਕੇ ਨਾ ਪਵਨ ਨੇ ਕਮਿਸ਼ਨਾਂ ਖਾ ਲੀਆਂ, ਤੇ ਉਹਨਾਂ ਦਾ ਵੀ ਨਾ ਮੈਂ ਪਤਾ ਲਗਾਉਂਦੀ ਪਈ ਆ।
ਮੈਨੂੰ ਇੱਕ ਗੱਲ ਦੱਸ, ਸੰਧੂਆਂ ਦੀ ਦੁਕਾਨ ਦਾ ਤੈਨੂੰ ਕਿਵੇਂ ਪਤਾ ਲੱਗਿਆ? ਨਾਲੇ ਉਹਨੇ ਮੈਨੂੰ ਤੇ ਪਵਨ ਨੂੰ ਹੀ ਦੱਸਿਆ ਸੀਗਾ। ਉਹ ਕਹਿੰਦਾ ਸੀ ਵੀ ਮੇਰੀ ਡਿਮਾਂਡ ਜ਼ਿਆਦਾ, ਐਵੇਂ ਰੌਲਾ ਨਾ ਪਾਈਓ, ਮੇਰਾ ਹੈ ਨਾ ਸੌਦਾ ਕੈਂਸਲ ਹੋ ਜਾਊ।
ਉਹ ਮੈਂ ਵੀ ਨਾ ਇਸੀ ਦੁਨੀਆਦਾਰੀ ਦੇ ਵਿੱਚ ਰਹਿੰਦੀ ਆ। ਜਿਹੜੀ ਸੰਧੂਆਂ ਦੇ ਘਰੇ ਕੰਮ ਵਾਲੀ ਲੱਗੀ ਆ ਨਾ, ਉਹ ਗਵਾਂਢੀਆਂ ਦੇ ਵੀ ਲੱਗੀ ਆ। ਮੈਨੂੰ ਰਸਤੇ 'ਚ ਜਾਂਦੀ ਮਿਲੀ ਸੀ, ਉਹ ਮੈਨੂੰ ਬੋਲ ਰਹੀ ਸੀ ਕਿ पवन भैया को हमने संधुआ के घर पे देखा था, वो पैसे गिन रहा था और बोल रहा था कि शुक्र आ दुकान का सौदा हो गया।
ਦੀਪੀ, ਜੇ ਇਹ ਗੱਲ ਸੱਚੀ ਆ, ਜੇ ਪਵਨ ਨੇ ਮੇਰੇ ਕੋਲੋਂ ਪੈਸੇ ਲੁਕਾਏ ਨੇ, ਤਾਂ ਇਹ ਤਾਂ ਫਿਰ ਗਲਤ ਗੱਲ ਆ। ਲ- ਫਿਰ ਤਾਂ ਲੱਗਦਾ ਆਪਾਂ ਨੂੰ ਹਿਸਾਬ ਕਿਤਾਬ ਅਲੱਗ ਕਰਨਾ ਹੀ ਪੈਣਾ।
ਜੇ ਆਪਾਂ ਨੇ ਹਿਸਾਬ ਵੱਖਰੇ ਕਰਨੇ ਨੇ ਨਾ ਜੀ, ਤਾਂ ਜਲਦੀ ਕਰੋ। ਉਹ ਬਾਹਰੋਂ ਬਾਹਰ ਕਮਿਸ਼ਨਾਂ ਲੈ ਕੇ ਆਪਣਾ ਬੈਂਕ ਅਕਾਊਂਟ ਤਾਂ ਭਰੀ ਜਾਂਦਾ, ਪਰ ਤੁਹਾਡਾ ਬੈਂਕ ਖਾਲੀ ਕਰੀ ਜਾਂਦਾ। ਉਹ ਕਦੇ ਕਹਿੰਦਾ ਮੈਂ ਬੱਚੇ ਦੀ ਐਡਮਿਸ਼ਨ ਕਰਵਾਉਣੀ ਆ, ਕਦੇ ਕਹਿੰਦਾ ਗੱਡੀ ਦੇ ਵਿੱਚ ਤੇਲ ਨਹੀਂ, ਤੇਲ ਪਵਾਉਣਾ, ਤੇ ਕਦੇ ਕਹਿੰਦਾ ਮੈਂ ਨਵੇਂ ਕੱਪੜੇ ਲੈ ਕੇ ਆਉਣੇ ਆ। ਕੀ ਗੱਲ? ਤੁਸੀਂ ਦੇਖ ਲਿਓ ਪਵਨ ਨੂੰ ਪੁੱਛ ਕੇ ਕਿ ਸੰਧੂਆਂ ਦੀ ਦੁਕਾਨ ਦਾ ਸੌਦਾ ਕਦੋਂ ਹੋਇਆ, ਨਾਲ ਹੀ ਪਾਣੀ ਪਾਣੀ ਹੋ ਜਾਣਾ ਤੇ ਅੱਖ ਬਚਾ ਕੇ ਨਿਕਲੂਗਾ।
ਤੇਰੇ ਕਹਿਣ ਦਾ ਮਤਲਬ ਇਹ ਹੀ ਆ ਦੀਪੀ ਵੀ ਹੁਣ ਪੈਸਾ ਇੰਨਾ ਜ਼ਰੂਰੀ ਹੋ ਗਿਆ ਵੀ ਸਕਿਆਂ ਨੂੰ ਵੀ ਅੱਡ ਕਰ ਦੂਗਾ?
ਉਹ ਮੈਂ ਕਦੀ ਨਹੀਂ ਚਾਹਿਆ ਕਿ ਤੁਸੀਂ ਦੋਨੇ ਭਰਾ ਭਰਾ ਨਾ ਅਲੱਗ ਹੋ ਜਾਓ, ਪਰ ਜਿਹੋ ਜਿਹਾ ਉਹ ਕਰਦਾ ਨਾ, ਅਲੱਗ ਤਾਂ ਹੋਣਾ ਹੀ ਪੈਣਾ।
ਪਰ ਫਿਰ ਵੀ ਮੈਂ ਫੈਸਲਾ ਇੰਨੀ ਜਲਦੀ ਨਹੀਂ ਕਰਨਾ। ਇੱਕ ਵਾਰੀ ਮੈਂ ਉਹਦੇ ਨਾਲ ਗੱਲ ਕਰੂੰਗਾ, ਸ਼ਾਇਦ ਉਹਦੀ ਕੋਈ ਮਜਬੂਰੀ ਹੋਵੇ।
ਜਦੋਂ ਵੀ ਮਜਬੂਰੀ ਆਉਂਦੀ ਹੈ ਨਾ, ਜਾਂ ਤਾਂ ਤੁਹਾਡੇ ਕੋਲ ਆਉਂਦਾ, ਵੀਰੇ ਮੈਨੂੰ ਪੈਸੇ ਦੇ ਦਿਓ, ਜਾਂ ਫਿਰ ਮੇਰੇ ਕੋਲ ਆਉਂਦਾ, ਭਾਬੀ ਪੈਸੇ ਦੇ ਦਿਓ। ਉਹੋ ਜਿਹੀ ਕਿਹੜੀ ਮਜਬੂਰੀ ਸੀ ਜਿਹੜੇ ਉਹਨੂੰ ਪੈਸੇ ਵੱਖਰੇ ਲੁਕੋ ਕੇ ਰੱਖਣੇ ਪੈ ਗਏ? ਮੈਨੂੰ ਤਾਂ ਇਹ ਲੱਗਦਾ ਕਿ ਰਾਧਿਕਾ ਆਪਦੇ ਪੇਕੇ ਪੈਸੇ ਪਹੁੰਚਾਈ ਜਾਂਦੀ ਹੈ।
ਉਹ ਤਾਂ ਯਾਰ ਬਾਅਦ ਦੀਆਂ ਗੱਲਾਂ ਨੇ, ਪੈਸੇ ਕੀ ਕੀਤੇ ਕੀ ਨਹੀਂ, ਪਰ ਪਵਨ ਨੇ ਜੋ ਕੀਤਾ ਨਾ, ਇੱਕ ਵਾਰੀ ਤਾਂ ਸੁਣ ਕੇ ਮੇਰੇ ਦਿਲ ਨੂੰ ਬੜਾ ਝਟਕਾ ਲੱਗਾ।
ਉਹ ਅਗਲਾ ਤਾਂ ਬੈਠਾਗਾ ਅੱਗੇ ਦੀ ਅੱਗੇ ਝਟਕੇ ਦੇਣ ਨੂੰ, ਪਰ ਤੁਸੀਂ ਨਾ ਨਾ ਖਾਓ, ਤੁਸੀਂ ਟਾਈਮ ਸਿਰ ਹੁਸ਼ਿਆਰ ਹੋਵੋ।
ਹੁਸ਼ਿਆਰ ਤਾਂ ਆਪਣੇ ਹੀ ਬਣਾਉਂਦੇ ਆ ਦੀਪੀ।
ਬੰਦਾ ਨਾ ਜਿੰਨੀਆਂ ਮਰਜ਼ੀ ਕੋਠੀਆਂ, ਕਾਰਾਂ, ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲੇ, ਪਰ ਜਦੋਂ ਆਪਣੇ ਧੋਖਾ ਦਿੰਦੇ ਆ ਨਾ, ਬੰਦੇ ਦਾ ਤਰਾਹ ਨਿਕਲ ਜਾਂਦਾ। ਜੇ ਤਾਂ ਦੀਪੀ ਪਵਨ ਨੇ ਗਲਤੀ ਅਣਜਾਣ 'ਚ ਕੀਤੀ ਆ, ਫਿਰ ਤਾਂ ਮੈਂ ਉਹਨੂੰ ਮਾਫ ਕਰ ਦਾਂਗਾ। ਜੇ ਜਾਣਬੁੱਝ ਕੇ ਕੀਤੀ ਆ, ਫਿਰ ਸਾਡੇ ਰਸਤੇ ਛੇਤੀ ਹੀ ਅੱਡ ਹੋ ਜਾਣਗੇ।
ਭਾਬੀ, ਉਹ ਦੇਖੋ ਕਿੱਡਾ ਵੱਡਾ ਟੀਵੀ ਲੱਗਾ ਹੋਇਆ। ਕੋਈ ਟੀਵੀ ਦੇ ਵਿੱਚ ਫਿਲਮ ਲਾ ਕੇ ਵੇਖੋ ਜਾਂ ਸੀਰੀਅਲ ਲਾ ਕੇ ਵੇਖੋ। ਸਾਰੀ ਦਿਹਾੜੀ ਤੁਸੀਂ ਕਮਰੇ 'ਚ ਬੈਠੇ ਰਹਿੰਦੇ ਹੋ। ਤੁਹਾਡਾ ਨਹੀਂ ਮਨ ਹੈਗਾ, ਗੁੰਨੂ ਨੂੰ ਕਹੋ ਕਾਰਟੂਨ ਦੇਖ ਲੇ ਤੇ ਰਹਿਮਤ ਨੂੰ ਵੀ ਕਹੋ। ਸਾਰੀ ਦਿਹਾੜੀ ਇੱਕੋ ਕਮਰੇ 'ਚ ਰਹਿ ਕੇ ਬੰਦਾ ਬੋਰ ਹੋ ਜਾਂਦਾ।
ਵੀਰੇ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਵੀ ਟੀਵੀ ਦੇਖਾਂ, ਘਰ ਦੇ ਹਰ ਮੈਂਬਰ ਨਾਲ ਗੱਲਾਂ ਮਾਰਾਂ, ਪਰ ਮੈਂ ਕੀ ਕਰਾਂ, ਮੰਮੀ ਤੇ ਲਵਪ੍ਰੀਤ ਕੋਈ ਨਾ ਕੋਈ ਬਹਾਨਾ ਲੱਭਦੇ ਰਹਿੰਦੇ ਨੇ ਮੇਰੇ ਨਾਲ ਲੜਨ ਦਾ।
ਪਹਿਲੀ ਗੱਲ ਭਾਬੀ, ਜਦੋਂ ਮੈਂ ਤੁਹਾਡੇ ਨਾਲ ਖੜਾ ਪਿਆ, ਸਪੋਰਟ ਤੁਹਾਡੀ ਕਰਦਾ ਪਿਆ, ਤੁਸੀਂ ਬੈਗ ਚੁੱਕ ਕੇ ਕਿਉਂ ਚਲ ਗਏ ਪੇਕੇ ਆਪਣੇ? ਤੁਹਾਨੂੰ ਪਤਾ ਲਵਪ੍ਰੀਤ ਮੇਰੀ ਇਨਸਲਟ ਕਰਦੀ ਪਈ ਸੀ। ਉਹ ਕਹਿੰਦੀ ਤੁਸੀਂ ਇੰਨੀ ਸਪੋਰਟ ਕਰਦੇ ਪਏ ਹੋ, ਉਹ ਤੁਹਾਨੂੰ ਵੀ ਨਹੀਂ ਦੱਸ ਕੇ ਗਈ।
ਵੀਰੇ, ਸੌਰੀ ਟੂ ਸੇ ਬਟ ਪਰ ਮੇਰਾ ਦਿਲ ਕਰਦਾ ਲਵਪ੍ਰੀਤ ਨੂੰ ਨਾ ਦੋ ਚਾਰ ਗੱਲਾਂ ਸੁਣਾਵਾਂ। ਮੈਨੂੰ ਕੁਝ ਹੋਰ ਆ ਕੇ ਕਹਿੰਦੀ ਹੈ ਤੇ ਤੁਹਾਨੂੰ ਹੋਰ ਕੁਝ ਕਹਿੰਦੀ ਹੈ।
ਸਹੀ ਗੱਲ ਦੱਸਾਂ, ਗਲਤੀ ਮੇਰੀ ਘਰ ਵਾਲੇ ਦੀ ਵੀ ਨਹੀਂ ਹੈਗੀ, ਉਹ ਤਾਂ ਸਿਰਫ ਉਹਨਾਂ ਦੇ ਮਗਰ ਲੱਗੀ ਆ। ਉਹ ਦੋਨੇ ਨਾ ਇਹਨੂੰ ਯੂਜ਼ ਕਰੀ ਜਾਂਦੇ ਆ ਤੇ ਇਹਨੂੰ ਪਤਾ ਨਹੀਂ ਲੱਗਦਾ ਹੈਗਾ।
ਵੀਰੇ, ਤਾਂ ਵੀ ਲਵਪ੍ਰੀਤ ਨੂੰ ਤੁਹਾਡੇ ਕਹਿਣੇ ਤੋਂ ਬਾਹਰ ਤਾਂ ਨਹੀਂ ਜਾਣਾ ਚਾਹੀਦਾ। ਇਸ ਘਰ 'ਚ ਜੇ ਲਵਪ੍ਰੀਤ ਦੀ ਵੈਲਿਊ ਹੈ ਨਾ, ਉਹ ਤੁਹਾਡੇ ਕਰਕੇ ਹੀ ਹੈ।
ਇੰਨੀ ਗੱਲ ਲਵਪ੍ਰੀਤ ਦੇ ਖਾਨੇ ਪੈ ਜਾਣਾ ਤੇ ਘਾਟੇ ਕਿਸ ਗੱਲ ਦੇ ਆ?
ਵੀਰੇ, ਰੋਜ਼-ਰੋਜ਼ ਨਾ ਮੈਂ ਆਪਣੀ ਕੁੜੀ ਨੂੰ ਝੂਠ ਨਹੀਂ ਬੋਲ ਸਕਦੀ, ਉਹਦਾ ਪਿਓ ਉਹਨੂੰ ਕਿਉਂ ਨਹੀਂ ਬੁਲਾਉਂਦਾ। ਤੁਸੀਂ ਮੇਰਾ ਨਿਬੇੜਾ ਕਰਵਾ ਦਿਓ ਤੇ ਜਿਹੜੀ ਮੇਰੀਆਂ ਕੁੜੀਆਂ ਦਾ ਹੱਕ ਬਣਦਾ ਉਹ ਮੈਨੂੰ ਦਵਾ ਦਿਓ।
ਕੱਲ੍ਹ ਮੈਂ ਗਿਆ ਸੀ ਸਰਪੰਚ ਕੋਲ ਸ਼ਾਮੀ, ਉਹ ਕਹਿੰਦਾ ਇੱਕ ਦੋ ਦਿਨ ਤੱਕ ਮੈਂ ਘਰੇ ਆਉਣਾ, ਜਿਹੜੀ ਵੀ ਗੱਲ ਹੋ ਗਈ ਉਹਦੇ ਸਾਹਮਣੇ ਦੱਸ ਦਿਓ ਕੀ ਰਹਿਣਾ ਕਿ ਨਹੀਂ ਰਹਿਣਾ ਹੈਗਾ।
ਨਹੀਂ, ਹੁਣ ਨਹੀਂ ਮੈਂ ਸਵਰਨੇ ਨਾਲ ਰਹਿ ਸਕਦੀ, ਹੁਣ ਮੈਨੂੰ ਪਤਾ ਮੇਰਾ ਉਹਦੇ ਨਾਲ ਗੁਜ਼ਾਰਾ ਨਹੀਂ ਹੈਗਾ।
ਭਾਬੀ, ਇੱਕ ਸਲਾਹ ਦੇ ਲੱਗਾ ਤੁਹਾਨੂੰ, ਜੇ ਸਰਪੰਚ ਇੱਥੇ ਆਊਗਾ ਨਾ, ਜੇ ਉਹ ਤੁਹਾਨੂੰ ਕਹੂਗਾ ਕਿ ਬੇਟਾ ਤੂੰ ਇੱਥੇ ਰਹਿਣਾ, ਤੇ ਤੁਸੀਂ ਇੱਕੋ ਡਿਮਾਂਡ ਰੱਖਣੀ ਹੈ।
ਕਿਹੜੀ ਡਿਮਾਂਡ ਵੀਰੇ? ਤੁਹਾਨੂੰ ਕੀ ਲੱਗਦਾ ਮੰਮੀ ਤੇ ਸਵਰਨਾ ਮੇਰੀ ਡਿਮਾਂਡ ਪੂਰੀ ਕਰਨਗੇ?
ਭਾਬੀ, ਤੁਸੀਂ ਸਰਪੰਚ ਨੂੰ ਇੰਨੀ ਗੱਲ ਕਹਿਣੀ ਆ, ਮੈਂ ਸਵਰਨੇ ਨਾਲ ਰਹਿਣ ਨੂੰ ਤਿਆਰ ਆ, ਪਰ ਮੈਨੂੰ ਮਕਾਨ ਦੇ ਵਿੱਚ ਹਿੱਸਾ ਚਾਹੀਦਾ।
ਆ ਜਾ ਆ ਜਾ ਆ ਜਾ ਆ ਜਾ ਆ ਮੇਰਾ ਬੱਚਾ, ਚੱਲ ਆ ਜਾ ਆ ਜਾ, ਚੱਲ ਚੱਲ ਚੁੱਪ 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 ਚੁੱਪ, ਪਾਪਾ ਮੰਨੂ ਚੁੱਪ।
ਚੁੱਪ ਕਰ ਰਹਿਮਤ ਪੁੱਤ, ਲੱਗਦਾ ਭਾਬੀ ਇੱਥੇ ਇਕੱਲੀ ਸੀ ਨਾ, ਤਾਂ ਡਰ ਗਈ।
ਜਿਹੜਾ ਬੰਦਾ ਆਪਣੀਆਂ ਕੁੜੀਆਂ ਦਾ ਖਰਚਾ ਨਹੀਂ ਚੱਕ ਸਕਦਾ, ਉਹ ਤੁਹਾਨੂੰ ਕੀ ਲੱਗਦਾ ਇਸ ਘਰ 'ਚੋਂ ਹੀ ਹਿੱਸਾ ਦਊਗਾ?
ਭਾਬੀ, ਤੁਸੀਂ ਸੁਣਿਆ ਹੋਣਾ, ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਫਿਰ ਟੇਢੀ ਕਰਨੀ ਪੈਂਦੀ ਹੈ, ਤੇ ਮੈਂ ਹਿੱਸਾ ਦਵਾ ਕੇ ਰਹਿਣਾ ਤੁਹਾਨੂੰ। ਭਾਬੀ, ਆਹ ਚੱਕਰ ਮੋੜ, ਗਾਣੇ ਲਾਓ ਚੱਕਵੇਂ ਚੱਕਵੇਂ, ਨਾਲ ਦੇ ਕਮਰੇ 'ਚ ਨਾ ਆਵਾਜ਼ ਸੁਣਨੀ ਚਾਹੀਦੀ ਉਹਨਾਂ ਨੂੰ। ਜਿੰਨਾ ਭਾਬੀ ਤੁਸੀਂ ਦੱਬੋਗੇ ਨਾ, ਓਨਾ ਉਹ ਦਬਾਉਣਗੇ।
ਵੀਰੇ, ਚਲੋ ਠੀਕ ਹੈ, ਤੁਸੀਂ ਪਰ ਗੁੰਨੂ ਦਾ ਸਕੂਲ ਦਾ ਤਾਂ ਹੱਲ ਕਰਵਾ ਦਿਓ। ਦੋ ਮਹੀਨੇ ਉਹ ਇੱਧਰ ਰਹਿੰਦੀ ਹੈ, ਦੋ ਮਹੀਨੇ ਉੱਧਰ ਰਹਿੰਦੀ, ਉਹਦਾ ਤਾਂ ਸਾਲ ਹੀ ਖਰਾਬ ਹੋ ਗਿਆ।
ਇੱਕ ਵਾਰੀ ਮੰਮੀ ਨਾਲ ਗੱਲ ਕਰਿਓ ਕਿ ਮੈਨੂੰ ਤਾਂ ਕੁਛ ਨਹੀਂ ਦੇਣਾ, ਮੇਰੀ ਕੁੜੀ ਨੂੰ ਸਕੂਲੇ ਤਾਂ ਲਾ ਦਿਓ।
ਚਲੋ, ਤੁਹਾਡੇ ਕਹਿਣ 'ਤੇ ਵੀਰੇ ਇੱਕ ਵਾਰ ਮੈਂ ਗੱਲ ਕਰ ਲੈਂਦੀ ਹਾਂ, ਪਰ ਮੈਨੂੰ ਵੀ ਪਤਾ ਇਹਨਾਂ ਨੇ ਕੁਛ ਨਹੀਂ ਕਰਨਾ।
ਕੋਈ ਗੱਲ ਨਹੀਂ, ਮਨਪ੍ਰੀਤ ਕੋਲ ਤਾਂ ਫਿਰ ਬਹੁਤ ਹੱਲ ਹੈ। ਤੁਸੀਂ ਆਹ ਚੱਕਰ ਮੋੜ ਤੇ ਟੀ ਵੀ ਲਾਓ, ਮੈਂ ਮਾੜਾ ਜਿਹਾ ਦੁਕਾਨ 'ਤੇ ਹੋ ਗਿਆ।
ਪੁੱਤ, ਰੁਕ ਜਾ ਇੱਕ ਮਿੰਟ।
ਕੀ ਹੋ ਗਿਆ ਮੰਮੀ? ਘਰ ਦੇ ਕੋਲ ਆ ਕੇ ਕਹਿੰਦੇ ਰੁਕੀ, ਕੁਛ ਰਹਿ ਗਿਆ ਸਮਾਨ ਸਮੂਨ ਤਾਂ ਤੁਸੀਂ ਰੋ ਘਰੇ, ਮੈਂ ਤੇ ਰਾਧਿਕਾ ਜਾ ਕੇ ਲੈ ਆਨੇ।
ਹਾਂਜੀ ਹਾਂਜੀ ਮੰਮੀ, ਦੱਸ ਦਿਓ, ਅਸੀਂ ਲੈ ਆਨੇ ਹਾਂ ਜਾ ਕੇ ਫਟਾਫਟ।
ਨਹੀਂ ਨਹੀਂ ਰਾਧਿਕਾ, ਤੂੰ ਨਾ ਘਰ ਜਾ ਤੇ ਮੈਂ ਨਾ ਇਹਦੇ ਨਾਲ ਕੋਈ ਗੱਲ ਕਰਨੀ ਹੈ। ਘਰ ਨਾ ਦੀਪੀ ਹੁੰਦੀ ਏ, ਫਿਰ ਮੈਨੂੰ ਥੋੜਾ ਔਖਾ ਲੱਗਦਾ। ਪੁੱਤ, ਗੱਡੀ ਤਾਂ ਸਾਈਡ ਤੇ ਲਾ, ਰਾਹ 'ਚ ਹੀ ਰੋਕੀ ਹੋਈ ਏ।
ਲੈ ਮਾਤਾ, ਆ ਲਾਤੀ ਗੱਡੀ ਸਾਈਡ ਤੇ। ਨਾ ਤੁਹਾਨੂੰ ਮੇਰੇ ਨਾਲ ਕਿਹੜਾ ਜ਼ਰੂਰੀ ਕੰਮ ਪੈ ਗਿਆ ਜਿਹੜਾ ਤੁਸੀਂ ਰਾਧਿਕਾ ਨੂੰ ਕਿਹਾ ਤੂੰ ਜਾ ਤੇ ਮੇਰੇ ਨਾਲ ਗੱਲ ਕਰਨੀ ਹੈ? ਕੀ ਹੋ ਗਿਆ ਦੱਸੋ ਮਾਤਾ?
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਸੰਧੂਆਂ ਦੀ ਦੁਕਾਨ ਦਾ ਸੌਦਾ ਤੂੰ ਕਰਾਇਆ? ਜੇ ਕਰਾਇਆ ਹੈ, ਤੇ ਫਿਰ ਰਮਨ ਨੂੰ ਕਿਉਂ ਨਹੀਂ ਦੱਸਿਆ? ਪੁੱਤ, ਚੁੱਪ ਹੋ ਕੇ ਨਹੀਂ ਸਰਨਾ, ਇਸ ਗੱਲ ਦਾ ਨਾ ਉਹ ਰੋਲਾ ਪਾਈ ਬੈਠੀ ਏ। ਮੈਨੂੰ ਇਹ ਦੱਸ ਕੇ ਤੂੰ ਦੱਸਿਆ ਕਿਉਂ ਨਹੀਂ?
ਮੰਮੀ, ਮੈਂ ਮੰਨਦਾ ਵਾਂ ਕਿ ਮੈਂ ਰਮਨ ਭਾਈ ਤੋਂ ਜੋ ਮੰਗਦਾ ਉਹ ਦੇ ਦਿੰਦੇ ਨੇ, ਪਰ ਕਈ ਵਾਰ ਨਾ ਮੈਨੂੰ ਵੀ ਮੰਗਣ ਲੱਗੇ ਸੰਗ ਜੀ ਆਉਂਦੀ ਹੈ, ਤੇ ਇਸ ਕਰਕੇ ਮੈਨੂੰ ਲੱਗਿਆ ਕਿ ਬਾਰੋ-ਬਾਰ ਮੇਰਾ ਕੰਮ ਹੋ ਰਿਹਾ ਤੇ ਮੈਂ ਕਰ ਲਿਆ।
ਤਾਂ ਵੀ ਭਰਾ ਤੋਂ ਨਾ ਓਹਲਾ ਨਾ ਰੱਖਦਾ, ਜੇ ਹੁਣ ਉਹਨੂੰ ਪਤਾ ਲੱਗੇਗਾ ਤੇ ਉਹਦਾ ਮਨ ਨਹੀਂ ਦੁਖੀ ਹੋਏਗਾ?
ਮੰਮੀ, ਮੈਨੂੰ ਪਤਾ ਹੈ ਕਿ ਅਗਰ ਰਮਨ ਭਾਈ ਨੂੰ ਪਤਾ ਲੱਗੂਗਾ ਗੁੱਸਾ ਕਰ ਜੂਗੇ, ਪਰ ਪਾਰਟੀ ਨੇ ਮੇਰੇ ਤੱਕ ਅਪਰੋਚ ਕੀਤੀ ਹੈ ਤੇ ਮੇਰੇ ਹੱਥੋਂ ਉਹਨਾਂ ਨੇ ਕੰਮ ਕਰਾਉਣਾ ਸੀ, ਮੈਂ ਕੰਮ ਕਰਾਤਾ। ਬਾਹਲੀ ਕਮਿਸ਼ਨ ਨਹੀਂ ਬਣੀ, ਜਿੰਨੀ ਕੁ ਬਣੀ ਹੈ ਉਨੀ ਕੁ ਤੇ ਮੈਨੂੰ ਲੋੜ ਸੀ ਪੈਸਿਆਂ ਦੀ।
ਤੈਨੂੰ ਪਤਾ ਤੇ ਹੈ, ਘਰ ਦੇ ਵਿੱਚ ਇੱਕ ਕਲੇਸ਼ਨ ਤਾਂ ਹੈਗੀ ਏ, ਤੁਹਾਡੇ ਦੋਨਾਂ ਭਰਾਵਾਂ ਦੇ ਵਿੱਚ ਨਾ ਕਲੇਸ਼ ਪਵਾਉਂਦੀ ਪਈ ਏ, ਪਰ ਤੂੰ ਉਹਨੂੰ ਮੌਕਾ ਦੇਣਾ ਕਿਉਂ ਹੈ?
ਮੰਮੀ, ਹਰਦੀਪ ਭਾਬੀ ਦਾ ਤਾਂ ਕੰਮ ਹੀ ਬਣ ਗਿਆ ਵੀ ਗੱਲ-ਗੱਲ ਤੇ ਸਾਡੇ ਪਰਿਵਾਰ ਦੇ ਕਿਸੇ ਨਾ ਕਿਸੇ ਜੀ ਨੂੰ ਟਾਂਚਾ ਮਾਰੀ ਹੀ ਜਾਣੀ ਹੈ। ਪਹਿਲਾਂ ਕਿਰਨ ਨੂੰ ਟਾਂਚਾ ਮਾਰਦੇ ਸੀਗੇ, ਫਿਰ ਤੁਹਾਨੂੰ ਟਾਂਚਾ ਮਾਰਨ ਲੱਗੇ, ਹੁਣ ਮੇਰੀ ਵਾਰੀ ਹੈ, ਵਿੱਚ ਰਾਧਿਕਾ ਨੂੰ ਵੀ ਲਪੇਟ ਲੈਂਦੇ ਨੇ। ਤੁਸੀਂ ਇਹ ਦੱਸੋ ਕਿ ਮੈਂ ਕਦੋਂ ਤੱਕ ਭਰਾ ਤੇ ਡਿਪੈਂਡ ਰਹੂੰਗਾ? ਅੱਜ ਨਹੀਂ ਤਾਂ ਕੱਲ ਮੈਂ ਵੀ ਆਪਣਾ ਪਰਿਵਾਰ ਸਾਂਭਣਾ ਹੀ ਹੈ।
ਪਰਿਵਾਰ ਸਾਂਭਣ ਦੀ ਗੱਲ ਤਾਂ ਤਾਂ ਆਉਂਦੀ ਏ ਵੀ ਜੇ ਤੇਰਾ ਭਰਾ ਤੇਰੇ ਤੋਂ ਬਾਹਰ ਚੱਲੇ, ਉਹ ਤਾਂ ਤੇਰੇ ਨਾਲ ਹੀ ਏ ਨਾ।
ਚਲੋ ਮੰਮੀ, ਜੇ ਤੁਹਾਨੂੰ ਲੱਗਦਾ ਕਿ ਆਹ ਗੱਲ ਲੁਕਾ ਕੇ ਮੈਂ ਗਲਤੀ ਕਰ ਲਈ ਹੈ, ਤਾਂ ਮੈਂ ਵੀਰੇ ਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਲਾਂਗਾ, ਇਸ ਤੋਂ ਉੱਤੇ ਤਾਂ ਨਹੀਂ ਕੁਛ ਹੈਗਾ।
ਨਾ ਨਾ, ਮਾਫੀ ਨਾ ਮੰਗੀ, ਮੈਂ ਨਾ ਆਪਣੇ ਹਿਸਾਬ ਨਾਲ ਨਾ ਸਮਝਾ ਦਾਂਗੀ ਤੇ ਤੂੰ ਕਹਿ ਦੀ ਵੀ ਮੇਰੇ ਨਾ ਦਿਮਾਗ 'ਚੋਂ ਇਹ ਗੱਲ ਨਿਕਲ ਗਈ ਸੀ।
ਮੰਮੀ, ਮੈਨੂੰ ਆਪਣਾ ਪਰਿਵਾਰ ਸਾਂਭਣ ਵਾਸਤੇ ਨਾ ਆਪਣੇ ਭਰਾ ਦੇ ਕੋਲੋਂ ਸਾਰਾ ਕੁਝ ਮੰਗਣਾ ਪੈਂਦਾ, ਭਰਾ ਦੇ ਵੀ ਦਿੰਦਾ, ਪਰ ਜਦੋਂ ਭਾਬੀ ਕੋਲੋਂ ਚੀਜ਼ ਮੰਗਦਾ ਤਾਂ ਭਾਬੀ ਸੌ ਮਿੰਨਤਾਂ ਕਰਵਾਉਂਦੀ ਹੈ, ਚਾਰ ਪੰਜ ਵਾਰੀ ਉਸ ਗੱਲ ਨੂੰ ਲੈ ਕੇ ਬੇਇੱਜ਼ਤੀ ਕਰਦੀ ਹੈ। ਤਾਂ ਕਰਕੇ ਮੈਨੂੰ ਲੱਗਦਾ ਕਿ ਮੈਂ ਵੀ ਆਪਣਾ ਅਲੱਗ ਕੋਈ ਕੰਮ ਸ਼ੁਰੂ ਕਰ ਲਾਂ।
ਨਾ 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 ਨਾ, ਇਹ ਕੰਮ ਨਹੀਂ ਕਰਨਾ। ਅੱਜ ਜਿਹੜਾ ਤੂੰ ਪ੍ਰਾਪਰਟੀ ਦਾ ਕੰਮ ਸਿੱਖਿਆ ਨਾ, ਉਹ ਤੇਰਾ ਭਰਾ ਦੀ ਵਜ੍ਹਾ ਨਾਲ ਸਿੱਖਿਆ। ਉਹ ਤੇਰਾ ਭਰਾ ਵੀ ਏ, ਤੇਰਾ ਗੁਰੂ ਵੀ ਏ, ਤੇ ਗੁਰੂ ਨਾਲ ਕਮਾਏ ਧੋਖੇ ਨਾ ਤੇ ਬੰਦੇ ਨੂੰ ਅੱਗੇ ਨਹੀਂ ਲੈ ਕੇ ਜਾਂਦੇ। ਤੇ ਐਦਾਂ ਕਰ, ਹੁਣ ਤੂੰ ਚੱਲ ਘਰ ਤੇ ਤੂੰ ਕੋਈ ਗੱਲ ਨਾ ਕਰੀ, ਤੇ ਰਮਨ ਨਾਲ ਨਾ ਮੈਂ ਆਪੇ ਗੱਲ ਕਰ ਲਾਂਗੀ। ਤੇ ਹੁਣ ਨਾ ਤੂੰ ਜਾ ਕੇ ਕੁਛ ਬੋਲੀ ਨਾ, ਮੈਂ ਰਮਨ ਨਾਲ ਤੇ ਦੀਪੀ ਨਾਲ ਆਪੇ ਗੱਲ ਕਰ ਲਾਂਗੀ।
ਮਾਂ, ਇੱਕ ਮਿੰਟ ਗੱਲ ਸੁਣੀ। ਤੁਹਾਡੀਆਂ ਅੱਜ ਵਾਲੀਆਂ ਗੱਲਾਂ ਤੋਂ ਨਾ ਮੈਨੂੰ ਐਂ ਲੱਗਦਾ ਕਿ ਮੈਂ ਇਸ ਘਰ ਦਾ ਨਾ ਜੀ ਨਹੀਂ ਹੈਗਾ, ਮੈਂ ਤੇ ਮੇਰੀ ਘਰ ਵਾਲੀ ਇਸ ਘਰ ਦੇ ਗੁਲਾਮ ਆ।